ਦਿਨਾਂ ਦੇ ਵਿੱਚ ਸਾਡੇ ਕੋਲੇ ਇੱਥੇ ਆ ਜਾਣਗੇ। ਤੁਹਾਨੂੰ ਪਤਾ ਹੈ, 3 ਮਹੀਨੇ ਹੋ ਗਏ ਆ ਸਿੱਧੂ ਦੀ ਡੈਥ ਹੋਈ ਨੂੰ, ਤੇ ਜਿਹੜਾ ਸਿੱਧੂ ਦਾ ਕਾਰੋਬਾਰ ਸੀ ਉਹ ਕਾਫੀ ਵੱਡਾ ਤੇ ਫੈਲ ਰਿਹਾ ਹੋਇਆ ਸੀਗਾ, ਉਹਨੂੰ ਸਮੇਟਣਾ ਵੀ ਸੀਗਾ। ਸਮਾਂ ਲੰਘ ਗਿਆ, 3 ਮਹੀਨੇ ਕੇਸ ਦੀ ਕਾਰਵਾਈ ਦੇ ਵਿੱਚ ਹੀ ਆਪਾਂ ਜਿਹੜੇ ਟਪਾਏ ਆ ਵੀ ਕਦੇ ਪ੍ਰਸ਼ਾਸਨ ਨੇ ਕਦੇ ਮੀਟਿੰਗ ਰੱਖ ਲਈ, ਕਦੇ ਆਪਾਂ ਹਾਈ ਕੋਰਟ ਵਗ ਗਏ, ਕਦੇ ਆਪਾਂ ਕਿਸੇ ਲੀਡਰ ਕੋਲੇ ਮਿਲਣ ਵਗ ਗਏ। ਇਸੇ ਚੀਜ਼ ਦੇ ਵਿੱਚ ਸਮਾਂ ਨਿਕਲ ਗਿਆ, ਕਾਰੋਬਾਰ ਨੂੰ ਨਹੀਂ ਸਾਂਭ ਸਕੇ। ਉਹ ਕਾਰੋਬਾਰ ਨੂੰ ਦੇਖਣ ਦੇ ਲਈ ਗਏ ਹੋਏ ਆ ਤੇ ਕੱਲ੍ਹ ਜਾਂ ਪਰਸੋਂ ਤੱਕ ਆਪਣੇ ਕੋਲੇ ਆ ਜਾਣਗੇ। ਪਰ ਜਿਹੜੀਆਂ ਆ ਇੱਕ ਦੋ ਦਿਨਾਂ ਦੀਆਂ ਗੱਲਾਂ ਹੋ ਰਹੀਆਂ ਵੀ ਆਪਾਂ ਨਾ ਸਿੱਧੂ ਮੂਸੇ ਵਾਲੇ ਦੇ ਡੈਡੀ ਨੂੰ ਧਮਕੀ ਮਿਲੀ ਆ, ਉਹ ਸੱਚ ਹੈ ਵੀਰੇ। ਉਹ ਇੱਕ ਨਹੀਂ, ਦੋ ਧਮਕੀਆਂ ਮਿਲੀਆਂ। ਇੱਕ ਤਾਂ ਜਾਣ ਵੇਲੇ ਮਿਲੀ ਹੈ, ਇੱਕ ਕੱਲ੍ਹ ਮਿਲੀ ਹੈ। ਉਹਨਾਂ ਧਮਕੀਆਂ ਤੋਂ ਡਰਦਾ ਸਿੱਧੂ ਪਰਿਵਾਰ ਇੱਥੋਂ ਨਹੀਂ ਗਿਆ। ਉਹ ਪਹਿਲਾਂ ਹੀ ਇੱਥੋਂ ਸੋਮਵਾਰ ਦਾ ਗਿਆ ਹੋਇਆ ਸੀਗਾ ਵੀ ਸ਼ਨੀਵਾਰ ਤੱਕ ਵਾਪਸ ਆ ਜਾਵਾਂਗੇ, ਐਤਵਾਰ ਅਸੀਂ ਲੋਕਾਂ ਨੂੰ ਮਿਲਾਂਗੇ। ਪਰ ਕੁਝ ਮਜਬੂਰੀਆਂ ਹੋ ਜਾਂਦੀਆਂ, ਕਾਰੋਬਾਰ ਜ਼ਿਆਦਾ ਫੈਲਿਆ ਹੋਇਆ ਹੈ, ਉਹਨੂੰ ਸਮੇਟਣ ਤੇ ਟਾਈਮ ਲੱਗਦਾ ਹੈ, ਇਸ ਕਰਕੇ ਉਹਨਾਂ ਨੂੰ ਇੱਕ ਦੋ ਦਿਨ ਵੱਧ ਲੱਗ ਗਏ। ਪਰ ਉਹਦਾ ਕੁਝ ਨਜਾਇਜ਼ ਫਾਇਦਾ ਕੁਝ ਸਾਡੇ ਮੀਡੀਆ ਕਰਮੀ ਤੇ ਆ ਜਿਹੜੇ ਚੈਨਲਾਂ ਵਾਲੇ ਤੇ ਆ ਬਲੌਕਾਂ ਵਾਲੇ ਆ, ਇਹਨਾਂ ਨੇ ਪਹੁੰਚਾਇਆ ਜੀ ਵੀ ਉਹ ਫਲਾਨਾ ਸਿੰਘ ਤਾਂ ਜੀ, ਬਲਕੌਰ ਸਿੰਘ ਤਾਂ ਡਰਦਾ, ਗੈਂਗਸਟਰਾਂ ਦੀ ਧਮਕੀ ਤੋਂ ਡਰਦਾ ਪਿੰਡ ਛੱਡ ਕੇ, ਕੋਠੀ ਛੱਡ ਕੇ ਵਗ ਗਿਆ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਬਲਕੌਰ ਸਿੰਘ ਉਸ ਸਿੱਧੂ ਮੂਸੇ ਵਾਲੇ ਦਾ ਪਿਓ ਹੈ, ਜਿਹੜਾ ਸਿੱਧੂ ਮੂਸੇ ਵਾਲਾ ਪੂਰੀ ਇੰਡਸਟਰੀ ਨੂੰ ਅੱਗੇ ਲਾਈ ਰੱਖਿਆ, ਜਿਹੜਾ ਕਿਸੇ ਤੋਂ ਝੁਕਿਆ ਨਹੀਂ। ਤੇ ਬਲਕੌਰ ਸਿੰਘ ਉਹਦਾ ਪਿਓ ਆ, ਉਹ ਕਿੱਦਾਂ ਕਿਸੇ ਤੋਂ ਝੁਕ ਜੂਗਾ? ਕੋਈ ਲਾਰੈਂਸ ਬਿਸ਼ਨੋਈ ਦੇ ਕੋਈ ਅਸੀਂ ਮੁੱਲ ਨਹੀਂ ਲੈਤਾ ਹੋਇਆ ਉਹਨੇ ਪੰਜਾਬ, ਜੱਗੂ ਭਗਵਾਨਪੁਰੀਏ ਨੇ ਮੁੱਲ ਨਹੀਂ ਲੈਤਾ ਹੋਇਆ। ਠੀਕ ਹੈ, ਉਹ ਗੈਂਗਸਟਰ ਨੇ, ਉਹਨਾਂ ਨੂੰ ਸਰਕਾਰ ਦੀ ਸ਼ਹਿ ਹੈ, ਉਹਨਾਂ ਕੋਲੇ 2-200, 3-300 ਗਨਮੈਨ ਹੈ, 7-700 ਉਹਨਾਂ ਕੋਲੇ ਗੁਰਕਾ ਹੈ, ਜਿਹੜਾ ਇੱਕ ਕਹਿਣ ਤੇ ਗੋਲੀਆਂ ਮਾਰ ਕੇ ਮੇਰੇ ਵਰਗੇ ਨੂੰ ਮਾਰ ਦਿੰਦਾ ਤੇ ਤੁਹਾਡੇ ਵਰਗਿਆਂ ਦੇ ਪੁੱਤਾਂ ਨੂੰ ਕਿਸੇ ਵੀ ਕਾਲਜ ਸਕੂਲ ਤੋਂ ਲਿਆ ਕੇ ਤੇ ਇੱਕ ਕਾਲ ਦੇ ਉੱਤੇ ਵੀ ਮੈਨੂੰ ਪੈਸੇ ਦਿਓ, ਨਹੀਂ ਤਾਂ ਤੁਹਾਡੇ ਪੁੱਤ ਨੂੰ ਮਾਰ ਕੇ ਕਿਸੇ ਸੂਏ ਨਹਿਰ 'ਚ ਪਾ ਦਾਂਗੇ, ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਸ਼ਹਿ ਹੈ। ਸਰਕਾਰਾਂ ਉਹਨਾਂ ਨੂੰ ਚਲਾਉਂਦੀਆਂ, ਸਰਕਾਰਾਂ ਦੇ ਸਿਰ ਤੇ ਉਹ ਚੱਲਦੇ ਆ। ਪਰ ਬਲਕੌਰ ਸਿੰਘ ਇੱਕ ਇਹੋ ਜਿਹੇ ਇਨਸਾਨ ਹੈ ਜਿਹੜੇ ਨਾ ਤਾਂ ਸਰਕਾਰ ਤੋਂ ਡਰਨ ਤੇ ਨਾ ਉਹਨਾਂ ਲਾਰੈਂਸ ਬਿਸ਼ਨੋਈ ਤੇ ਆਪਣਾ ਜੱਗੂ ਭਗਵਾਨਪੁਰੀਏ ਤੇ ਹੋਰ ਜਿਹੜੇ ਬੈਠੇ ਆ ਉਹਨਾਂ ਤੋਂ ਡਰਨ। ਕਦੇ ਉਹਨਾਂ ਤੋਂ ਡਰਦੇ ਨਹੀਂ, ਉਹ ਆਪਦੇ ਇਨਸਾਫ ਦੇ ਲਈ ਲੜਨਗੇ। ਉਹਨਾਂ ਦਾ ਤਾਂ ਪੁੱਤ ਸੀਗਾ ਜਿਹੜਾ 6.5 ਫੁੱਟ ਦਾ, ਉਹ ਚਲਾ ਗਿਆ। ਉਹ ਆਪਦੇ ਪੁੱਤ ਦੀ ਜਿਹੜੀ ਲੜਾਈ ਹੈ ਉਹ ਲੜ ਲੈਂਦੇ, ਪਰ ਹੁਣ ਉਹ ਲੜਾਈ ਪੂਰੇ ਪੰਜਾਬ ਦੇ ਪੁੱਤਾਂ ਦੀ ਲੜ ਰਹੇ ਆ। ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਮਾਹੌਲ ਬਣ ਗਿਆ ਗੈਂਗਸਟਰੀ ਦਾ, ਉਹਨੂੰ ਖਤਮ ਕਰਨ ਦੇ ਲਈ, ਉਹਨਾਂ ਨੂੰ ਨੱਥ ਪਾਉਣ ਦੇ ਲਈ ਬਲਕੌਰ ਸਿੰਘ ਨੇ ਜਿਹੜਾ ਇਹ ਕਦਮ ਚੱਕਿਆ ਵੀ ਜਾਂ ਤਾਂ ਇਹਨਾਂ ਸਰਕਾਰਾਂ ਨੂੰ ਕਿਸੇ ਪਾਸੇ ਲਾਂਭੇ ਕੀਤਾ ਜਾਵੇ ਜਾਂ ਫਿਰ ਇਹ ਗੈਂਗਸਟਰਾਂ ਨੂੰ ਲਾਂਭੇ ਕੀਤਾ ਜਾਵੇ। ਕੋਈ ਇੱਕ ਹੱਲ ਹੋ ਜੇ, ਜਾਂ ਤਾਂ ਸਾਨੂੰ ਇਹ ਦੱਸ ਦੇਣ ਵੀ ਅਸੀਂ ਪੰਜਾਬ ਛੱਡ ਕੇ ਕਿਸੇ ਬਾਹਰਲੇ ਦੇਸ਼ ਦੇ ਵਿੱਚ ਆਪਣੇ ਬੱਚੇ ਵੀ ਲੈ ਜਾਈਏ ਤੇ ਆਪ ਵੀ ਵਗ ਜਾਈਏ, ਜਾਂ ਸਾਨੂੰ ਇਹੋ ਜਿਹਾ ਮਾਹੌਲ ਦਿੱਤਾ ਜਾਵੇ, ਇਹੋ ਜਿਹਾ ਮਾਹੌਲ ਸਿਰਜਿਆ ਜਾਵੇ ਕਿ ਕੋਈ ਹੋਰ ਮੂਸੇ ਵਾਲਾ ਇੱਥੋਂ ਇਸ ਦੁਨੀਆ ਤੋਂ, ਫਾਨੀ ਦੁਨੀਆ ਤੋਂ ਨਾ ਜਾਵੇ। ਇਸ ਕਰਕੇ ਬਲਕੌਰ ਸਿੰਘ ਜਿਹੜਾ ਬੇਬਾਕੀ ਬੋਲਦਾ ਹੈ, ਹਰ ਐਤਵਾਰ ਬੋਲਦਾ, ਪ੍ਰਸ਼ਾਸਨ ਦਾ ਉਹ ਤੇ ਦਬਾਅ ਹੁੰਦਾ ਹੈ ਵੀ ਇਹ ਪ੍ਰੋਗਰਾਮ ਨਾ ਹੋਵੇ, ਐਤਵਾਰ ਨੂੰ ਲੋਕ ਨਾ ਇਕੱਠੇ ਹੋਣ, ਜਿਵੇਂ ਕਿ ਕੈਂਡਲ ਮਾਰਚ ਦੇ ਵਿੱਚ ਵੀ ਕੀਤਾ। ਪਰ ਬਲਕੌਰ ਸਿੰਘ ਕਿਸੇ ਤੋਂ ਝਿਪਦਾ ਨਹੀਂ, ਉਹ ਸਿੱਧੂ ਦੀ ਮਾਤਾ ਕਿਸੇ ਤੋਂ ਝਿਪਦੀ ਨਹੀਂ, ਨਾ ਡਰੇ, ਨਾ ਡਰ ਕੇ ਬਾਹਰ ਗਏ ਆ। ਕੱਲ ਆ ਜਾਣਗੇ, ਜਿਹਨੇ ਕੋਈ ਦਿੱਕਤ ਹੋਈ ਉਹ ਆ ਕੇ ਆਪਦਾ ਦੇਖ ਲੇ ਕੀ ਕਰਨਾ। ਪਰ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਅਸੀਂ ਕਈ ਵਾਰੀ ਬੇਨਤੀ ਕੀਤੀ ਹੈ ਵੀ ਸਿਕਿਉਰਿਟੀ ਜਿਹੜੀ ਆ ਉਹ ਸਿੱਧੂ ਦੀ ਡੈਡੀ ਦੀ ਵਧਾ ਦਿਓ, ਕਿਉਂਕਿ ਸਾਨੂੰ ਪਤਾ ਹੈ ਵੀ ਕੋਈ ਇਹੋ ਜਿਹੀ ਕੋਈ ਅਣਖਵਨੀ ਜਿਹੜੀ ਘਟਨਾ ਹੈ ਉਹ ਇੱਥੇ ਨਾ ਵਾਪਰ ਜੇ, ਕਿਉਂਕਿ ਫੈਨ ਆਉਂਦੇ ਆ, ਪਤਾ ਨਹੀਂ ਲੱਗਦਾ, ਕਿਸੇ ਦੇ ਮੂੰਹ ਤੇ ਨਹੀਂ ਲਿਖਿਆ ਹੁੰਦਾ ਵੀ ਕੌਣ ਕਿਵੇਂ ਦਾ। ਮੇਰਾ ਕਿਸੇ ਨੂੰ ਨਹੀਂ ਪਤਾ ਵੀ ਮੈਂ ਅੰਦਰ ਕੀ ਸੋਚੀ ਬੈਠਾ, ਇੱਥੇ ਆ ਕੇ ਮੈਂ ਕੁਝ ਵੀ ਕਰਦਾ, ਉਹਦੇ ਲਈ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ। ਇੱਕ ਉਹ ਪ੍ਰਸ਼ਾਸਨ ਆ ਜਿਹਨੇ ਇੱਕ ਸਿਕਿਉਰਿਟੀ ਜਿਹੜਾ 2 ਕਰੋੜ ਰੁਪਈਆ ਮਹੀਨੇ ਦਾ, ਸਾਲ ਦਾ ਟੈਕਸ ਦਿੰਦਾ ਹੋਵੇ ਸਿੱਧੂ ਮੂਸੇਵਾਲਾ, ਉਹਨੂੰ ਸਿਕਿਉਰਿਟੀ ਘਟਾ ਕੇ 3 ਕਰੋੜ ਦੇ ਇਸ਼ਤਿਹਾਰ ਲਾ ਕੇ ਪੂਰੇ ਆਪਣਾ ਕਈ ਸਟੇਟਾਂ ਦੇ ਵਿੱਚ ਤੇ ਪੰਜਾਬ ਦੇ ਵਿੱਚ ਉਹਨੂੰ ਮਰਵਾਉਣ ਦੇ ਲਈ ਇੱਕ ਪੂਰਾ ਵਧੀਆ ਕਦਮ ਚੁੱਕਿਆ ਸੀਗਾ। 28 ਤਰੀਕ ਨੂੰ ਇਸ਼ਤਿਹਾਰ ਲਾ ਦਿੰਦੇ ਆ, 3 ਕਰੋੜ ਦੀ ਐਡ ਦਿੰਦੇ ਆ ਸਾਰੇ ਅਖਬਾਰਾਂ ਦੇ ਵਿੱਚ ਵੀ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾਤੀ ਹੈ। 29 ਤਰੀਕ ਨੂੰ ਉਹਨਾਂ ਦਾ ਕਤਲ ਹੋ ਜਾਂਦਾ ਹੈ। ਅਸੀਂ ਸਿਰਫ ਇਹ ਪੁੱਛਣਾ ਚਾਹੁੰਦੇ ਆ ਵੀ ਇਸ ਚੀਜ਼ ਦੇ ਜ਼ਿੰਮੇਵਾਰ ਕੌਣ ਨੇ? ਕੀ ਉਹ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਕਤਲ ਕੀਤਾ, ਜਾਂ ਉਹ ਜ਼ਿੰਮੇਵਾਰ ਨਸ਼ੇੜੀ ਹੈ ਜਿਹੜੇ 10-10, 15-15 ਹਜ਼ਾਰ ਰੁਪਏ ਲੈ ਕੇ ਇੱਥੋਂ ਦੀ ਇਨਫੋਰਮੇਸ਼ਨ ਦੇਤੀ? ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਵੀ ਕਸੂਰਮੰਦ ਮੰਨਦੇ ਆ ਜਿਹੜੇ ਸਾਡੇ ਸਿੱਧੂ ਦੇ ਨਾਲ ਰਹਿੰਦੇ ਸੀ, 24 ਘੰਟੇ ਬਲੌਗ ਪਾਉਂਦੇ ਸੀ। ਇੱਥੇ ਬਲੌਗ ਇੱਥੇ ਬੈਠੇ ਦੀ ਵੀ ਪਾ ਦਿੰਦੇ, ਅੰਦਰ ਬੈੱਡਰੂਮ ਦੀ ਵੀ ਪਾਉਂਦੇ ਸੀ। ਜਿੰਨੀ ਸਿਕਿਉਰਿਟੀ ਉਹਨਾਂ ਨੇ ਆਪਣਾ ਕੇਕੜੇ ਵਰਗਿਆਂ ਨੇ ਲੀਕ ਕੀਤੀ ਹੈ, ਉਦੋਂ ਵੱਧ ਦੋਸ਼ੀ ਜਿਹੜੇ ਸਾਡੇ ਸਿੱਧੂ ਦੇ ਨਾਲ ਹੁੰਦੇ ਸੀ ਆ ਬਲੌਕਾਂ ਵਾਲੇ, ਉਹ ਵੀ ਹੈ। ਅਸੀਂ ਉਹਨਾਂ ਨੂੰ ਦੋਸ਼ੀ ਮੰਨਦੇ ਆ। ਅੱਜ ਵੀ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਕੰਟਰੋਵਰਸੀਆਂ ਪੇਸ਼ ਇੱਕ ਦੂਜੇ ਨਾਲ ਕਰਕੇ ਸਿੱਧੂ ਦੇ ਨਾਮ ਤੋਂ ਫੇਮ ਖੱਟ ਕੇ ਪੈਸੇ ਬਣਾਉਣ ਵਾਲੇ ਚੱਕਰ 'ਚੋਂ ਆਪਦਾ ਖਹਿੜਾ ਛੱਡ ਦਿਓ, ਨਹੀਂ ਤੁਹਾਡਾ ਜਿਹੜਾ ਇਲਜ਼ਾਮ ਆ ਉਹ ਬਹੁਤ ਭੈੜਾ ਹੋਊਗਾ। ਅਸੀਂ ਸਾਰਿਆਂ ਨੂੰ ਕੋਰਟ ਦੇ ਵਿੱਚ ਖਿੱਚਾਂਗੇ। ਇਹ ਆਪਦੇ ਆਪ ਨੂੰ ਦੱਸਦੇ ਆ ਕਿ ਮੈਂ ਸਿੱਧੂ ਦਾ ਨਜ਼ਦੀਕੀ ਸੀ, ਮੈਂ ਇਸ ਪਰਿਵਾਰ ਦਾ ਨਜ਼ਦੀਕੀ ਸੀ। ਇਸ ਪਰਿਵਾਰ ਦਾ ਨਜ਼ਦੀਕੀ ਕੋਈ ਨਹੀਂ ਸੀ, ਇਸ ਪਰਿਵਾਰ ਦਾ ਨਜ਼ਦੀਕੀ ਇਹ ਪਰਿਵਾਰ ਖੁਦ ਸੀ। ਸਿੱਧੂ ਤੇ ਸਿੱਧੂ ਦੀ ਮਾਤਾ ਤੇ ਸਿੱਧੂ ਦਾ ਪਿਤਾ, ਇਹਨਾਂ ਤਿੰਨਾਂ ਤੋਂ ਇਲਾਵਾ ਇਸ ਪਰਿਵਾਰ ਦਾ ਕੋਈ ਨੇੜੇ ਨਹੀਂ ਸੀ। ਇੱਕ ਦੂਜੇ ਨਾਲ ਗੱਲਾਂ ਕਰਦੇ ਸੀ, ਇੱਕ ਦੂਜੇ ਨੂੰ ਮਿਲਦੇ ਸੀ। ਪਰ ਇਹਨਾਂ ਬਲੌਕਾਂ ਵਾਲਿਆਂ ਨੇ ਜਿਹੜੀ ਸਿਕਿਉਰਿਟੀ ਲੀਕ ਕੀਤੀ ਹੈ, ਉਹਦੇ ਕਰਕੇ ਐਡਾ ਵੱਡਾ ਹਾਦਸਾ ਹੋਇਆ। ਇਹਨਾਂ ਨੂੰ ਅਕਲ ਆ ਜਾਣੀ ਚਾਹੀਦੀ ਹੈ। ਐਦੂੰ ਬਾਅਦ ਜਿਹੜਾ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਮਿਲਾਂਗੇ। ਅਸੀਂ ਇਹੀ ਵਾਰ-ਵਾਰ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸੋਸ਼ਲ ਮੀਡੀਆ ਤੇ ਲਿਖਣ ਤੇ ਬੋਲਣ ਤੋਂ ਪਹਿਲਾਂ ਥੋੜਾ ਜਿਹਾ ਸੋਚ ਲਿਆ ਕਰੋ। ਹੁਣ ਮੈਂ ਜ਼ਿਆਦਾ, ਕਿਉਂਕਿ ਮੈਂ ਵੀ ਬਾਹਲਾ ਟਾਈਮ ਲੈਣਾ, ਗਰਮੀ ਬਹੁਤ ਹੈ। ਹੁਣ ਮੈਂ ਤਾਇਆ ਜੀ ਨੂੰ ਬੇਨਤੀ ਕਰੂੰਗਾ ਵੀ ਉਹ 2 ਕੁ ਮਿੰਟ ਤੁਹਾਡੀ ਜਿਹੜੀ ਆਪਦੀ ਹਾਜ਼ਰੀ ਹੈ, ਤੁਹਾਡਾ ਧੰਨਵਾਦ ਕਰਨਗੇ ਇੱਥੇ ਆ ਕੇ।